ਵਿਰੋਧੀ ਦਲਾਂ ਨੇ ਭਗਵੰਤ ਮਾਨ ਨੂੰ ਘੇਰ ਲਿਆ ਏ। ਉਹਨਾਂ ਨੇ ਕਿਹਾ ਕਿ ਸੂਬੇ ਵਿੱਚ ਹਾਲਾਤ ਜੋ ਇੰਨੇ ਮਾੜੇ ਹੋ ਗਏ ਨੇ ਕਿ ਸੰਵਿਧਾਨ ਨੂੰ ਸਾੜਿਆ ਜਾ ਰਿਹਾ ਏ, ਪਰ ਇਹ ਫੇਲੀਅਰ ਹੈ ਕਿ ਉਹ ਬੰਦਿਆਂ ਨੂੰ ਪਹਿਲੇ ਰੋਕਿਆ ਕਿਉਂ ਨਹੀਂ ਗਿਆ। ਵਿਰੋਧੀ ਧਿਰਾਂ ਨੇ ਵਿੱਚੋਂ ਜਿਹਨਾਂ ਦੇ ਅੰਮ੍ਰਿਤਸਰ ਦੇ ਐਮਪੀ ਔਜਲਾ ਤੇ ਰਾਜਕੁਮਾਰ ਵੇਰਕਾ, ਪ੍ਰਤਾਪ ਸਿੰਘ ਬਾਜਵਾ ਤੇ ਹੋਰ ਅਕਾਲੀ ਦਲ ਦੇ ਆਗੂਆਂ ਰਾਣੀ ਕੇ ਵਗੈਰਾ ਨੇ, ਉਹਨਾਂ ਨੇ ਅੱਜ ਆ ਕੇ ਦੁੱਧ ਨਾਲ ਸਫਾਈ ਵੀ ਕੀਤੀ ਬੁੱਤ ਦੀ, ਜਿਹੜਾ ਕੱਲ ਭੀਮ ਰਾਓ ਜੀ ਦਾ ਕੱਲ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤੇ ਸੰਵਿਧਾਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਹਦੇ ਨਾਲ ਹੀ ਉਹਨਾਂ ਨੇ, ਗੁਰਜੀਤ ਸਿੰਘ ਔਜਲਾ ਨੇ ਗਰਮ ਗਰਮ ਤੱਤੇ ਤੱਤੇ ਬਿਆਨ ਦਿੰਦੇ ਕਿਹਾ ਕਿ ਪਹਿਲੇ ਬੇਅਦਬੀ ਕਰਾ ਦਿਓ, ਬਾਅਦ ਚੋਂ ਕਹਿਣ ਲੱਗ ਪੈਣਗੇ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਪਹਿਲੇ ਹੀ ਕਿਉਂ ਨਹੀਂ ਰੋਕ ਪਾਉਂਦੇ, ਇਹ ਪਹਿਲੇ ਰੋਕਿਆ ਜਾਣਾ ਚਾਹੀਦਾ ਹੈ। ਇਹ ਕਾ- ਇਹ ਜ਼ਿਕਰਯੋਗ ਹੈ ਕਿ ਸੌ ਮੀਟਰ ਦੀ ਦੂਰੀ ਤੇ ਚੌਂਕੀ ਸੀ, ਪੁਲਿਸ ਚੌਂਕੀ, ਤੇ ਇਹ ਘਟਨਾ ਨੂੰ ਫਿਰ ਵੀ ਅੰਜਾਮ ਕਿਵੇਂ ਦਿੱਤਾ ਗਿਆ? ਇਹ ਰਾਜਕੁਮਾਰ ਵੇਰਕਾ ਦਾ ਕਹਿਣਾ ਹੈ। ਉਹ ਕਹਿੰਦੇ ਪ੍ਰਸ਼ਾਸਨ ਦੀ ਢਿੱਲ ਤੇ ਫੇਲੀਅਰ ਹੈ ਪੰਜਾਬ ਸਰਕਾਰ ਦਾ। ਤੇ ਉੱਥੇ ਔਜਲਾ ਨੇ ਨਾਲ ਹੀ ਕਿਹਾ ਕਿ ਅਗਰ ਭਗਵੰਤ ਮਾਨ ਕੋਲੋਂ ਇਹ ਨਹੀਂ ਸਾਂਭਿਆ ਜਾ ਰਿਹਾ ਪੰਜਾਬ, ਤੇ ਉਹ ਲਾਂਭੇ ਹੋ ਜਾਵੇ ਤੇ ਕਿਸੇ ਹੋਰ ਨੂੰ ਕਮਾਨ ਦੇ ਦੇਵੇ ਤੇ ਆਪੇ ਸਾਂਭਿਆ ਜਾਏਗਾ, ਕਿਉਂਕਿ ਅਗਰ ਵਿਹਲਿਆਂ ਵਾਂਗ ਤੁਰੇ ਹੀ ਰਹਿਣਾ ਏ, ਇਹੀ ਅਲਫਾਜ਼ ਉਹਨਾਂ ਵਰਤੇ ਆ, ਵਿਹਲਿਆਂ ਵਾਂਗ ਤੁਰੇ ਹੀ ਰਹਿਣਾ ਏ ਤੇ ਫਿਰ ਇਲੈਕਸ਼ਨ ਲੜਨ ਦੀ ਕੋਈ ਜ਼ਰੂਰਤ ਨਹੀਂ। ਜੇ ਸੂਬੇ ਨੂੰ ਤੁਸੀਂ ਸਾਂਭ ਹੀ ਨਹੀਂ ਸਕਦੇ ਤੇ ਫਿਰ ਮੁੱਖ ਮੰਤਰੀ ਦੀ ਕੁਰਸੀ ਛੱਡ ਦਿਓ, ਇਹ ਐਮਪੀ ਔਜਲਾ ਦਾ ਕਹਿਣਾ ਹੈ। ਰਾਜ ਕੁਮਾਰ ਵੇਰਕਾ ਨੇ ਕਿਹਾ ਕਿ ਇਹ ਭਾਂਬੜ ਭਾਰਤ ਤੱਕ ਮੱਚੇਗਾ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਹੈ ਤੇ ਉਹਨਾਂ ਕਿਹਾ ਆਉਣ ਵਾਲੇ ਦਿਨਾਂ 'ਚ ਅਗਰ ਕੋਈ ਵੱਡੀ ਕਾਰਵਾਈ ਨਹੀਂ ਇਹਨਾਂ ਨੇ ਕੀਤੀ ਤੇ ਫਿਰ ਭਾਰਤ ਬੰਦ ਦੀ ਕਾਲ ਵੀ ਜ਼ਰੂਰ ਆਏਗੀ। ਹੁਣ ਦੇਖਣਾ ਇਹ ਹੋਏਗਾ ਕਿ ਇਹ ਮਾਮਲਾ ਕਿਵੇਂ ਸਰਕਾਰ ਸੁਲਝਾਉਂਦੀ ਹੈ, ਜਦ ਕਿ ਗੁਰਪ੍ਰੀਤ ਸਿੰਘ ਭੁੱਲਰ ਦਾ ਬਿਆਨ ਆ ਚੁੱਕਾ ਹੈ, ਪਰਚੇ ਦਰਜ ਹੋ ਚੁੱਕੇ ਆ ਉਸ ਨੌਜਵਾਨ ਤੇ, ਪਰ ਅੰਮ੍ਰਿਤਸਰ ਦੇ ਵਿੱਚ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਜਿਸ ਵਿੱਚ ਬਲ ਵਾਲਮੀਕੀ ਸਮੁਦਾਇ ਦੇ ਲੋਕਾਂ ਦਾ ਕਹਿਣਾ ਕਿ ਪਹਿਲੇ ਸਾਨੂੰ ਇਨਸਾਫ ਦਿਓ। ਔਜਲਾ ਨੇ ਵੀ ਕਿਹਾ ਕਿ ਬੇਅਦਬੀ ਜਿਹੜੀ ਅਨੰਦਪੁਰ ਸਾਹਿਬ ਹੋਈ ਸੀ, ਪਹਿਲੇ ਇਹ ਪੁਲਿਸ ਕੋਲ ਜਿਹੜੇ ਚਲੇ ਜਾਂਦੇ ਨੇ, ਉਹਨਾਂ ਦੇ ਬਾਅਦ ਚੋਂ ਰਿਕਾਰਡ ਕਿਉਂ ਨਹੀਂ ਮਿਲਦੇ? ਆਖਰ ਇਹ ਕਿੱਥੇ ਗੁਪਤ ਹੋ ਜਾਂਦੇ ਨੇ? ਇਹ ਜਾਂਚ ਹੋਣੀ ਚਾਹੀਦੀ ਪੂਰੀ ਤਰ੍ਹਾਂ। ਇਸ ਕਰਕੇ ਇਹ ਤੁਸੀਂ ਸਾਰੀ ਵੀਡੀਓ ਪੂਰੀ ਸੁਣੋ ਤੇ ਉਸ ਤੋਂ ਬਾਅਦ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਲਵਪ੍ਰੀਤ ਨਾਲ ਅਮਨਦੀਪ ਸਿੰਘ ਰਾਜਾ, ਸੱਚਾ ਪਹਿਰਾ।
ਇਹ ਤਾਂ ਤੁਸੀਂ ਹਰ ਹਰ ਤੇ ਹਰ ਘਟਨਾ ਦੇ ਪਿੱਛੇ ਤੁਸੀਂ ਇਹ ਬਿਆਨ ਦਿੰਦੇ ਜੇ।
ਪਰ ਇਹ ਵਾਪਰਦੀਆਂ ਕਿਉਂ ਨੇ? ਕੌਣ ਇਹਨਾਂ ਦੇ ਪਿੱਛੇ? ਕਿਉਂ ਨਹੀਂ ਉਹਨੂੰ ਨੰਗਾ ਕੀਤਾ ਜਾਂਦਾ? ਹਮੇਸ਼ਾ ਹੀ ਇਹਨਾਂ ਨੇ ਜਿਹੜਾ ਵੀ ਕੋਈ ਬ- ਕੋਈ ਬੇਅਦਬੀ ਕਰਦਾ ਫੜਿਆ ਜਾਂਦਾ, ਚਾਹੇ ਅਨੰਦਪੁਰ ਸਾਹਿਬ ਘਟਨਾ ਹੋਈ ਸੀ ਉਦੋਂ ਥੋੜੀ, ਉੱਥੇ ਵੀ ਇੱਕ ਬੇਅਦਬੀ ਦੀ ਘਟਨਾ ਹੋਈ। ਅਜਿਹੀ ਘਟਨਾ ਜਦੋਂ ਵਾਪਰਦੀ, ਬੰਦਾ ਫੜਿਆ ਜਾਂਦਾ, ਪੁਲਿਸ ਉਹਦੀ ਜਾਣਕਾਰੀ ਕਿਸੇ ਨੂੰ ਵੀ ਨਹੀਂ ਦਿੰਦੀ ਕਿ ਬੰਦਾ ਕੌਣ ਸੀ, ਕਿਉਂ ਆਇਆ। ਆ ਸੋਸ਼ਲ ਮੀਡੀਆ ਦਾ ਯੁੱਗ ਹੈ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਆਪਣੀ ਅਹ, ਜਿਹੜੀ ਜ- ਅਹ, ਜਿਹੜੀ ਉਹਦੇ ਉਹਦੇ ਰਾਹੀਂ ਅਹ, ਦੱਸ ਸਕਦੇ ਜੇ ਵੀ ਆਹ ਬੰਦਾ ਸੀ, ਆਹ ਇਹਨੇ ਕੰਮ ਕੀਤਾ, ਇਹਦੇ ਪਿੱਛੇ ਆਹ ਤਾਕਤਾਂ ਸੀ। ਅੱਜ ਕੱਲ ਟੈਲੀਫੋਨ ਹੈ, ਟੈਲੀਫੋਨ ਤੋਂ ਹਰ ਚੀਜ਼ ਤੁਸੀਂ ਲੱਭ ਸਕਦੇ ਕਿ ਟੈਲੀਫੋਨ ਦੇ ਉੱਤੇ ਕੌਣ ਘਟਨਾਵਾਂ ਕਿਉਂ ਕਰ ਰਿਹਾ ਹੈ, ਔਰ ਟੈਲੀਫੋਨ ਦੇ ਜਿਹੜੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਜ਼ਰੀਏ ਅਸੀਂ ਬੰਦੇ ਤੱਕ ਪਹੁੰਚ ਜਾਂਦੇ ਹਾਂ, ਹਰ ਭਰ ਦੇ ਵਿੱਚ ਫੜੀ ਜਾਂਦੀ ਹੈ। ਪਰ ਇਹ ਜਦੋਂ ਬੰਦੇ ਪ੍ਰੋਪਰ ਫੜੇ ਜਾਂਦੇ ਨੇ, ਪੁਲਿਸ ਦੀ ਕਸਟਡੀ ਚਲੇ ਜਾਂਦੇ ਨੇ, ਉਹਨੂੰ ਇੱਕ ਕੇਸ ਪਾ ਕੇ ਛੋਟਾ ਜਿਹਾ ਜੇਲ੍ਹ ਭੇਜਦੇ, ਪਰ ਕਦੀ ਨਾ ਨਾ ਆਪਣੇ ਪੁਲਿਸ ਜਾਂਚ ਦਾ ਜਿਹੜੀਆਂ ਪਹਿਲੀਆਂ ਜਾਂਚਾਂ ਹੋਈਆਂ ਨੇ, ਲੋਕਾਂ ਦੇ ਅੱਗੇ ਰੱਖੋ, ਲੋਕਾਂ ਨੂੰ ਦੱਸੋ ਵੀ ਇਹ ਘਟਨਾਵਾਂ ਕਿਉਂ ਵਾਪਰੀਆਂ।
ਪੁਲਿਸ ਜਾਂਚ ਦੀ ਗੱਲ ਕਹਿ ਰਹੀ ਹੈ।
ਪਬਲਿਕ ਨੂੰ ਕਿਉਂ ਨਹੀਂ ਦੱਸਦੇ ਤੁਸੀਂ? ਪਬਲਿਕ ਤੋਂ ਕਿਉਂ ਲੁਕਾਉਂਦੇ ਜੇ ਚੀਜ਼ਾਂ? ਧਮਾਕਾ ਹੋ ਜਾਂਦਾ, ਨਹੀਂ ਜੀ ਉੱਥੇ ਸਿਲੰਡਰ ਫਟ ਗਿਆ ਜੀ, ਉੱਥੇ ਟਾਇਰ ਫਟ ਗਿਆ ਜੀ, ਉੱਥੇ ਰੇਡੀਏਟਰ ਫਟ ਗਿਆ ਜੀ, ਬਾਅਦ ਚ ਪਤਾ ਲੱਗਦਾ ਕਿ ਬੰਬ ਨੇ। ਕਿਉਂ ਨਹੀਂ ਕਿਉਂ ਨਹੀਂ ਸਰਕਾਰ ਇਹਦਾ ਸੰਗਿਆਨ ਲੈਂਦੀ?
ਕੀ ਇਹ ਫੇਲੀਅਰ ਹੈ ਪੁਲਿਸ ਦਾ?
ਕਿਉਂ ਸਰਕਾਰ ਸਰਕਾਰ ਦਾ ਫੇਲੀਅਰ ਹੈ। ਜੇ ਜੇ ਮੈਂ ਨਾ ਜੀ ਚਾਹੇ ਤਿੰਨ ਹਜ਼ਾਰ ਹੋਵੇ, ਚਾਹੇ ਤੀਹ ਹਜ਼ਾਰ ਹੋਵੇ, ਘਟਨਾ ਵਾਪਰਦੀ ਹੈ, ਸਰਕਾਰ ਦਾ ਫੇਲੀਅਰ ਹੈ। ਇੱਕ ਘਟਨਾ ਤੋਂ ਬੰਦਾ ਜਾਂਚ ਸਿੱਖ ਲੇ, ਇੱਕ ਘਟਨਾ ਤੋਂ ਬੰਦਾ ਸਮਝ ਲੇ ਵੀ ਇੱਕ ਘਟਨਾ ਜੇ ਵਾਪਰੀ ਇਹਦੇ ਪਿੱਛੇ ਕੀ ਹੈ, ਤਹਿ ਤੱਕ ਤੇ ਜਾਓ। ਪਰ ਤੁਹਾਨੂੰ ਸਵਾਏ ਇਲੈਕਸ਼ਨਾਂ ਤੋਂ, ਸਵਾਏ ਮਤਲਬ ਉਹੋ ਜਿਹੀਆਂ ਕ- ਮਤਲਬ ਵਿਹਲੇਪਨ ਤੋਂ ਕਹਿ ਸਕਦੇ ਆ ਕਿ ਤੁਹਾਨੂੰ ਤੁਰਨ ਫਿਰਨ ਤੋਂ ਇਲਾਵਾ ਕੋਈ ਕੰਮ ਨਹੀਂ ਹੈਗਾ। ਤੁਸੀਂ ਸਰ- ਜਿਹੜੀ ਸਰਕਾਰ ਪਹਿਲੀ ਵਾਰੀ ਹੋਇਆ ਕਿ ਸੈਸ਼ਨ ਹੀ ਨਾ ਹੋਵੇ ਜਿਸ ਸਰਕਾਰ ਦੇ ਵਿੱਚ, ਉਹ ਕਿੰਨੀ ਗੰਭੀਰਤਾ ਉਹਦੀ। ਅਜਿਹੀਆਂ ਘਟਨਾਵਾਂ, ਅਜਿਹੇ ਲੋਕਾਂ ਨੂੰ ਤੇ ਫਿਰ ਮੌਕਾ ਮਿਲਦਾ ਹੈ। ਉਹਦੇ ਵਿੱਚ ਤਾਕਤਾਂ ਕਿਹੜੀਆਂ ਨੇ? ਮੇਰੀ ਮੰਗ ਹੈ ਮੁੱਖ ਮੰਤਰੀ ਸਾਹਿਬ ਤੋਂ ਕਿ ਮੁੱਖ ਮੰਤਰੀ ਸਾਹਿਬ, ਅਜੇ ਵੀ ਵੇਲਾ ਹੈ, ਇਹਨੂੰ ਸੰਭਾਲੋ, ਅਜੇ ਵੀ ਵੇਲਾ ਹੈ, ਤੇ ਨਹੀਂ ਤੇ ਤੁਸੀਂ ਸਾਈਡ ਤੇ ਹੋ, ਕਿਸੇ ਹੋਰ ਨੂੰ ਮੌਕਾ ਦਿਓ। ਕਿਉਂਕਿ ਅੱਜ ਦੇਖੋ ਇਹਨਾਂ ਘਟਨਾਵਾਂ, ਅੰਮ੍ਰਿਤਸਰ ਦੇ ਛੇ ਸੱਤ ਦੇ ਕਰੀਬ ਧਮਾਕੇ ਹੋ ਗਏ ਆ, ਕੋਈ ਤੁਸੀਂ ਆ ਕੇ ਦੱਸਿਆ? ਇਹੋ ਜਿਹੀ ਘਟਨਾਵਾਂ, ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਅਨੰਦਪੁਰ ਸਾਹਿਬ ਹੋਈ, ਇਹ ਹੋਈ ਆ, ਉਹਦੇ ਬਾਅਦ 'ਚ ਬੰਦੇ ਫੜੇ ਗਏ, ਲਾਈਵ ਫੜੇ ਗਏ, ਉਸ ਤੋਂ ਬਾਅਦ ਦੱਸਿਆ ਬੰਦਾ ਕੌਣ ਹੈ, ਉਹਦਾ ਰਿਕਾਰਡ ਕੀ ਹੈ, ਕਿੱਥੋਂ ਆਇਆ, ਕਿਉਂ ਆਇਆ, ਕਿਹਨੇ ਉਹਨੂੰ ਭੇਜਿਆ, ਕਿਹਦੇ ਨਾਲ ਉਹਦੀ ਗੱਲ ਹੋਈ? ਕੋਈ ਨਹੀਂ ਹੈਗਾ।
ਲੋਕਾਂ ਦੇ ਵਿੱਚ ਕਾਫੀ ਗੁੱਸਾ ਹੈ, ਬੰਦ ਦੀ ਵੀ ਕਾਲ ਕੀਤੀ ਗਈ। ਆਮ ਜਨਤਾ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਕਈ ਵਾਰ ਭੜਕਾਹਟ ਦੇ ਵਿੱਚ ਆ ਕੇ
ਮੇਰੀ ਮੇਰੀ ਬੇਨਤੀ ਹੈ, ਭਰ ਦੇ ਵਿੱਚ ਫੜੀ ਜਾਂਦੀ ਹੈ, ਪਰ ਇਹ ਜਦੋਂ ਬੰਦੇ ਪ੍ਰੋਪਰ ਫੜੇ ਜਾਂਦੇ ਨੇ, ਪੁਲਿਸ ਦੀ ਕਸਟਡੀ ਚਲੇ ਜਾਂਦੇ ਨੇ, ਉਹਨੂੰ ਇੱਕ ਕੇਸ ਪਾ ਕੇ ਛੋਟਾ ਜਿਹਾ ਜੇਲ੍ਹ ਭੇਜਦੇ, ਪਰ ਕਦੀ ਨਾ ਨਾ ਆਪਣੇ ਪੁਲਿਸ ਜਾਂਚ ਦਾ ਜਿਹੜੀਆਂ ਪਹਿਲੀਆਂ ਜਾਂਚਾਂ ਹੋਈਆਂ ਨੇ, ਲੋਕਾਂ ਦੇ ਅੱਗੇ ਰੱਖੋ, ਲੋਕਾਂ ਨੂੰ ਦੱਸੋ ਵੀ ਇਹ ਘਟਨਾਵਾਂ ਕਿਉਂ ਵਾਪਰੀਆਂ।
ਪੁਲਿਸ ਜਾਂਚ ਦੀ ਗੱਲ ਕਹਿ ਰਹੀ ਹੈ।
ਪਬਲਿਕ ਨੂੰ ਕਿਉਂ ਨਹੀਂ ਦੱਸਦੇ ਤੁਸੀਂ? ਪਬਲਿਕ ਤੋਂ ਕਿਉਂ ਲੁਕਾਉਂਦੇ ਜੇ ਚੀਜ਼ਾਂ? ਧਮਾਕਾ ਹੋ ਜਾਂਦਾ, ਨਹੀਂ ਜੀ ਉੱਥੇ ਸਿਲੰਡਰ ਫਟ ਗਿਆ ਜੀ, ਉੱਥੇ ਟਾਇਰ ਫਟ ਗਿਆ ਜੀ, ਉੱਥੇ ਰੇਡੀਏਟਰ ਫਟ ਗਿਆ ਜੀ, ਬਾਅਦ ਚ ਪਤਾ ਲੱਗਦਾ ਕਿ ਬੰਬ ਨੇ। ਕਿਉਂ ਨਹੀਂ ਕਿਉਂ ਨਹੀਂ ਸਰਕਾਰ ਇਹਦਾ ਸੰਗਿਆਨ ਲੈਂਦੀ?
ਕੀ ਇਹ ਫੇਲੀਅਰ ਹੈ ਪੁਲਿਸ ਦਾ?
ਕਿਉਂ ਸਰਕਾਰ ਸਰਕਾਰ ਦਾ ਫੇਲੀਅਰ ਹੈ। ਜੇ ਜੇ ਮੈਂ ਨਾ ਜੀ ਚਾਹੇ ਤਿੰਨ ਹਜ਼ਾਰ ਹੋਵੇ, ਚਾਹੇ ਤੀਹ ਹਜ਼ਾਰ ਹੋਵੇ, ਘਟਨਾ ਵਾਪਰਦੀ ਹੈ, ਸਰਕਾਰ ਦਾ ਫੇਲੀਅਰ ਹੈ। ਇੱਕ ਘਟਨਾ ਤੋਂ ਬੰਦਾ ਜਾਂਚ ਸਿੱਖ ਲੇ, ਇੱਕ ਘਟਨਾ ਤੋਂ ਬੰਦਾ ਸਮਝ ਲੇ ਵੀ ਇੱਕ ਘਟਨਾ ਜੇ ਵਾਪਰੀ ਇਹਦੇ ਪਿੱਛੇ ਕੀ ਹੈ, ਤਹਿ ਤੱਕ ਤੇ ਜਾਓ। ਪਰ ਤੁਹਾਨੂੰ ਸਵਾਏ ਇਲੈਕਸ਼ਨਾਂ ਤੋਂ, ਸਵਾਏ ਮਤਲਬ ਉਹੋ ਜਿਹੀਆਂ ਕ- ਕ- ਮਤਲਬ ਵਿਹਲੇਪਨ ਤੋਂ ਕਹਿ ਸਕਦੇ ਆ ਕਿ ਤੁਹਾਨੂੰ ਤੁਰਨ ਫਿਰਨ ਤੋਂ ਇਲਾਵਾ ਕੋਈ ਕੰਮ ਨਹੀਂ ਹੈਗਾ। ਤੁਸੀਂ ਸਰ- ਜਿਹੜੀ ਸਰਕਾਰ ਪਹਿਲੀ ਵਾਰੀ ਹੋਇਆ ਕਿ ਸੈਸ਼ਨ ਹੀ ਨਾ ਹੋਵੇ ਜੇ ਸਰਕਾਰ ਦੇ ਵਿੱਚ, ਉਹ ਕਿੰਨੀ ਗੰਭੀਰਤਾ ਉਹਦੀ। ਅਜਿਹੀਆਂ ਘਟਨਾਵਾਂ, ਅਜਿਹੇ ਲੋਕਾਂ ਨੂੰ ਤੇ ਫਿਰ ਮੌਕਾ ਮਿਲਦਾ ਹੈ। ਉਹਦੇ ਵਿੱਚ ਤਾਕਤਾਂ ਕਿਹੜੀਆਂ ਨੇ? ਮੇਰੀ ਮੰਗ ਹੈ ਮੁੱਖ ਮੰਤਰੀ ਸਾਹਿਬ ਤੋਂ ਕਿ ਮੁੱਖ ਮੰਤਰੀ ਸਾਹਿਬ, ਅਜੇ ਵੀ ਵੇਲਾ ਹੈ, ਇਹਨੂੰ ਸੰਭਾਲੋ, ਅਜੇ ਵੀ ਵੇਲਾ ਹੈ, ਤੇ ਨਹੀਂ ਤੇ ਤੁਸੀਂ ਸਾਈਡ ਤੇ ਹੋ, ਕਿਸੇ ਹੋਰ ਨੂੰ ਮੌਕਾ ਦਿਓ। ਕਿਉਂਕਿ ਅੱਜ ਦੇਖੋ ਇਹਨਾਂ ਘਟਨਾਵਾਂ, ਅੰਮ੍ਰਿਤਸਰ ਦੇ ਛੇ ਸੱਤ ਦੇ ਕਰੀਬ ਧਮਾਕੇ ਹੋ ਗਏ ਆ, ਕੋਈ ਤੁਸੀਂ ਆ ਕੇ ਦੱਸਿਆ? ਇਹੋ ਜਿਹੀ ਘਟਨਾਵਾਂ, ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਅਨੰਦਪੁਰ ਸਾਹਿਬ ਹੋਈ, ਇਹ ਹੋਈ ਆ, ਉਹਦੇ ਬਾਅਦ 'ਚ ਬੰਦੇ ਫੜੇ ਗਏ, ਲਾਈਵ ਫੜੇ ਗਏ। ਉਸ ਤੋਂ ਬਾਅਦ ਦੱਸਿਆ ਬੰਦਾ ਕੌਣ ਹੈ, ਉਹਦਾ ਰਿਕਾਰਡ ਕੀ ਹੈ, ਕਿੱਥੋਂ ਆਇਆ, ਕਿਉਂ ਆਇਆ, ਕਿਹਨੇ ਉਹਨੂੰ ਭੇਜਿਆ, ਕਿਹਦੇ ਨਾਲ ਉਹਦੀ ਗੱਲ ਹੋਈ? ਕੋਈ ਨਹੀਂ ਹੈਗਾ।
ਲੋਕਾਂ ਦੇ ਵਿੱਚ ਕਾਫੀ ਗੁੱਸਾ ਹੈ, ਬੰਦ ਦੀ ਵੀ ਕਾਲ ਕੀਤੀ ਗਈ, ਆਮ ਜਨਤਾ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਕਈ ਵਾਰ ਭੜਕਾਹਟ ਦੇ ਵਿੱਚ ਆ
ਮੇਰੀ ਮੇਰੀ ਬੇਨਤੀ ਹੈ।
ਬਈ ਇਹ ਨ- ਘਟਨਾ ਜਿਹੜੀ ਹੈ ਇਹ ਨਿੰਦਨੀय ਨਹੀਂ, ਬਲਕਿ ਅਸੀਂ ਇਲਜ਼ਾਮ ਲਗਾ ਰਹੇ ਹਾਂ ਕਿ ਸਾਜ਼ਿਸ਼ ਦੇ ਤਹਿਤ ਕੀਤੀ ਹੋਈ ਘਟਨਾ ਹੈ। ਜਦੋਂ ਗਣਤੰਤਰ ਦਿਵਸ ਹੈ, ਬਾਬਾ ਸਾਹਿਬ ਅੰਬੇਦਕਰ ਦਾ ਦਿਨ ਹੋਵੇ ਔਰ ਬਾਬਾ ਸਾਹਿਬ ਅੰਬੇਦਕਰ ਦੇ ਦਿਨ ਦੇ ਉੱਪਰ ਲੋਕ ਬਾਬਾ ਸਾਹਿਬ ਨੂੰ ਨਮਨ ਕਰਨ ਵਾਸਤੇ ਵੀ ਇੱਥੇ ਆਉਂਦੇ ਹੈ, ਕਿਹੜੇ ਸੁਰੱਖਿਆ ਦੇ ਪ੍ਰਬੰਧ ਸੀ ਔਰ ਇੱਥੇ ਸੁਰੱਖਿਆ ਦੇ ਪ੍ਰਬੰਧ ਕਿਉਂ ਨਹੀਂ ਕੀਤੇ ਗਏ? ਔਰ ਇਹ ਘਟਨਾ ਸਰੇਆਮ ਵਾਪਰਨੀ ਔਰ ਸਰੇ ਬਾਜ਼ਾਰ ਵਾਪਰਨੀ, ਇਹ ਸਰਕਾਰ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਉਹਨੂੰ ਸ਼ੰਕੇ 'ਚ ਪਾਉਂਦੀਆਂ ਹੈ, ਉਹਨੂੰ ਸ਼ੱਕ 'ਚ ਪਾਉਂਦੀਆਂ ਹੈ। ਅਸੀਂ ਸਰਕਾਰ ਕੋਲੋਂ ਜਵਾਬ ਮੰਗ ਰਹੇ ਹਾਂ ਕਿ ਸਰਕਾਰ ਜਵਾਬ ਦੇਵੇ ਔਰ ਜਿਹੜੇ ਵੀ ਕੋਈ ਜ਼ਿੰਮੇਵਾਰ ਅਧਿਕਾਰੀ ਉਹਦੇ ਖਿਲਾਫ ਕਾਰਵਾਈ ਹੋਵੇ।
ਸਭ ਲੱਗਦਾ ਕਿ ਇਹ ਪਲੈਨਿੰਗ ਦੇ ਨਾਲ ਸਾਰਾ ਕੁਝ ਕੀਤਾ ਗਿਆ? ਛੱਬੀ ਜਨਵਰੀ ਕਿਉਂ ਚੁਣੀ ਗਈ ਕਿ ਇਹ ਜਿਹੜੀ ਘਟਨਾ ਵਾਪਰੀ ਛੱਬੀ ਜਨਵਰੀ?
ਬਈ ਮੈਂ ਸਮਝਦਾ ਕਿ ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਅੱਜ ਜਦੋਂ ਕਿ ਗਣਤੰਤਰ ਦਿਵਸ ਲੋਕ ਜਿਹੜੇ ਆ ਮਨਾ ਰਹੇ ਆਪਣਾ, ਔਰ ਇੱਥੇ ਲੋਕ ਨਮਨ ਕਰਨ ਵਾਸਤੇ ਇਹ ਇੱਥੇ ਇਹ ਸ਼ਰਧਾਲੂ ਆਉਂਦੇ ਆ, ਔਰ ਇੱਥੇ ਸੁਰੱਖਿਆ ਵਿਵਸਥਾ ਦੀ ਜ਼ਿੰਮੇਵਾਰੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਕੋਈ ਸੁਰੱਖਿਆ ਦਾ ਪ੍ਰਬੰਧ ਇੱਥੇ ਨਹੀਂ, ਕੋਈ ਆਦਮੀ ਨਹੀਂ, ਔਰ ਸਰੇ ਬਾਜ਼ਾਰ ਸਰੇ ਦਿਨ ਚਿੱਟੇ ਦਿਨ ਦੇ ਵਿੱਚ ਇਹ ਘਟਨਾ ਨੂੰ ਅੰਜਾਮ ਦੇਣਾ, ਇਹ ਸਰਕਾਰ ਕਿਤੇ ਨਾ ਕਿਤੇ ਕਟਹਿਰੇ ਦੇ ਵਿੱਚ ਹੈ। ਅਸੀਂ ਸਰਕਾਰ ਕੋਲੋਂ ਜਵਾਬ ਮੰਗਣੇ ਆ ਔਰ ਸਰਕਾਰ ਇਹਦਾ ਜਵਾਬ ਦੇ ਔਰ ਸਰਕਾਰ ਇਹ ਜ਼ਿੰਮੇਵਾਰ ਹੈ।
ਕੱਲ ਮੰਤਰੀ ਸਾਹਿਬ ਵੀ ਅੱਜ ਕੁਲਦੀਪ ਸਿੰਘ ਧਾਲੀਵਾਲ, ਉਹਨੇ ਤੁਹਾਡੇ ਤੇ ਕਾਫੀ ਸਵਾਲ ਖੜੇ ਕੀਤੇ, ਕਾਂਗਰਸ ਦਾ ਕੰਮ ਹੀ ਆ ਅੱਗ ਤੇ ਹੋਰ ਘਿਓ ਪਾਉਣਾ।
ਦੇਖੋ, ਮੇਨਲੀ ਗੱਲ ਇਹ ਹੈ ਕਿ ਇਹ ਜਿਹੜੀ ਬਾਬਾ ਸਾਹਿਬ ਅੰਬੇਦਕਰ ਦੀ ਬੇਅਦਬੀਆਂ ਹੋ ਰਹੀਆਂ, ਕਿ ਇਹਨੂੰ ਉਹ ਜਾਇਜ਼ ਠਹਿਰਾ ਰਿਹਾ ਹੈ? ਕਿ ਉਹ ਧਾਰੀਵਾਲ ਠੀਕ ਕਹਿ ਰਿਹਾ ਕਿ ਜੋ ਕੁਝ ਹੋਇਆ, ਕਿ ਇਹਦਾ ਵਿਰੋਧ ਕਰਨਾ ਇਹ ਵਾਜਬ ਨਹੀਂ ਹੈ? ਇਹ ਪੂਰਾ ਦੇਸ਼ ਵਿਰੋਧ ਕਰੇਗਾ। ਅੱਜ ਅਸੀਂ ਬੰਦ ਦੀ ਕਾਲ ਦਿੱਤੀ ਹੈ, ਕਾਂਗਰਸ ਪਾਰਟੀ ਵੀ ਉਹਦਾ ਸਮਰਥਨ ਕਰ ਰਹੀ ਹੈ। ਅਸੀਂ ਬੰਦ ਦੀ ਕਾਲ ਦਿੱਤੀ ਹੈ। ਅਗਰ ਇਹ ਕਾਰਵਾਈ ਸਖਤ ਨਾ ਹੋਈ, ਅਸੀਂ ਕਿਹਾ ਕਿ ਪੂਰਾ ਦੇਸ਼ ਬੰਦ ਕਰਾਂਗੇ। ਇੱਥੇ ਗੱਲ ਖਲੋਣ ਵਾਲੀ ਨਹੀਂ ਹੈ, ਇਹ ਗੱਲ ਅੱਗੇ ਤੱਕ ਵਧੇਗੀ ਔਰ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਨੂੰ ਜਵਾਬ ਦੇਣਾ ਪਏਗਾ, ਸਰਕਾਰ ਕਟਹਿਰੇ 'ਚ ਖੜੀ ਹੋਏਗੀ।
ਹੈ ਉਹ ਕੀਤੀ ਗਈ ਹੈ। ਫਿਲਹਾਲ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਕਿਹਾ ਗਿਆ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਏਗਾ, ਫਿਰ ਉਹ ਚਾਹੇ ਕੋਈ ਵੀ ਹੋਵੇ।
ਮੁੱਖ ਮੰਤਰੀ ਦੇ ਵੱਲੋਂ ਟਵੀਟ ਕਰਕੇ ਕਿਹਾ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਕੋਈ ਵੀ ਦੋਸ਼ੀ ਹੋਵੇ।
ਤਾਂ ਨਿਰਦੇਸ਼ ਜਿਹੜੇ ਨੇ ਉਹ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਦੇ ਦਿੱਤੇ ਗਏ ਨੇ ਕਿ ਪੂਰੇ ਮਸਲੇ ਦੀ ਬਰੀਕੀ ਦੇ ਨਾਲ ਜਾਂਚ।
ਬਈ ਮੈਂ ਤੁਹਾਨੂੰ ਇਹ ਕੀ ਕਿਹਾ, ਜਦੋਂ ਘਟਨਾ ਵਾਪਰ ਗਈ, ਇਹ ਘਟਨਾ ਹੋ ਗਈ, ਤਦ ਕਹਿ ਦਿਓ ਜੀ ਅਸੀਂ ਸਖਤ ਕਾਰਵਾਈ ਕਰਾਂਗੇ। ਬਈ ਕਾਰਵਾਈ ਰੋਕਣ ਦੇ ਵਾਸਤੇ ਤੁਹਾਡਾ ਕੀ ਉਪਰਾਲਾ ਸੀ?
ਕਾਰਵਾਈ ਜਿਹੜੀ ਕੀਤੀ ਗਈ, ਉਹਨੂੰ ਰੋਕਿਆ ਕਿਹਨੇ, ਉਹਦੇ ਖਿਲਾਫ ਕਾਰਵਾਈ ਕੀ ਕੀਤੀ ਹੈ ਔਰ ਕੌਣ ਲੋਕ ਅਫਸਰ ਜ਼ਿੰਮੇਵਾਰ ਹੈ, ਉਹ ਵੀ ਜਵਾਬ ਦੇਣ।
ਅੱਜ ਬੰਦ ਰਹੇਗਾ ਜੀ?
ਬਈ ਅੰਮ੍ਰਿਤਸਰ ਬੰਦ ਰਹੇਗਾ ਔਰ ਮੈਂ ਤੁਹਾਨੂੰ ਇਹ ਕਿਹਾ ਕਿ ਬੜੀ ਜਲਦੀ ਇਹ ਪੰਜਾਬ ਲੈਵਲ ਨਹੀਂ, ਪੂਰੇ ਦੇਸ਼ ਲੈਵਲ ਦੇ ਉੱਪਰ ਇਹ ਮੀਟਿੰਗਾਂ ਦਾ ਸਿਲਸਿਲਾ ਸਾਡਾ ਜਾਰੀ ਹੈ। ਔਰ ਅਸੀਂ ਇਹ ਜੇ ਕਾਰਵਾਈ ਸਰਕਾਰ ਨੇ ਨਹੀਂ ਕੀਤੀ ਔਰ ਸਰਕਾਰ ਦੀ ਨੀਅਤ 'ਚ ਇਸ ਤਰ੍ਹਾਂ ਖੋਟ ਰਹੀ ਤੇ ਇਹ ਪੂਰਾ ਦੇਸ਼ ਬੰਦ ਕਰਾ।
ਜੇ ਇਹ ਤਾਂ ਤੁਸੀਂ ਹਰ ਵਾਰ
ਮੌਜੂਦ ਲਿਵਿੰਗ ਇੰਡੀਆ ਟੀਮ ਗਰਾਊਂਡ ਤੇ ਪਹੁੰਚੀ ਹੋਈ ਆ, ਜਿਸ ਜਗ੍ਹਾ ਦੇ ਉੱਪਰ ਇਹ ਘਟਨਾ ਵਾਪਰੀ ਆ, ਪਰ ਘਟਨਾ ਨਿੰਦਣਯੋਗ ਹੈਗੀ।
ਬਈ ਇਹ ਘਟਨਾ ਜਿਹੜੀ ਹੈ ਇਹ ਨਿੰਦਨੀय ਨਹੀਂ, ਬਲਕਿ ਅਸੀਂ ਇਲਜ਼ਾਮ ਲਗਾ ਰਹੇ ਹਾਂ ਕਿ ਸਾਜ਼ਿਸ਼ ਦੇ ਤਹਿਤ ਕੀਤੀ ਹੋਈ ਘਟਨਾ ਹੈ।
ਹੈ ਉਹ ਕੀਤੀ ਗਈ ਹੈ।
ਜਦੋਂ ਗਣਤੰਤਰ ਦਿਵਸ ਹੈ, ਬਾਬਾ ਸਾਹਿਬ ਅੰਬੇਦਕਰ ਦਾ ਦਿਨ ਹੋਵੇ ਔਰ ਬਾਬਾ ਸਾਹਿਬ ਅੰਬੇਦਕਰ ਦੇ ਦਿਨ ਦੇ ਉੱਪਰ ਲੋਕ ਬਾਬਾ ਸਾਹਿਬ ਨੂੰ ਨਮਨ ਕਰਨ ਵਾਸਤੇ ਵੀ ਇੱਥੇ ਆਉਂਦੇ ਆ।
ਫਿਲਹਾਲ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਕਿਹਾ ਗਿਆ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਏਗਾ, ਫਿਰ ਉਹ ਚਾਹੇ ਕੋਈ ਵੀ ਹੋਵੇ। ਤਾਂ ਨਿਰਦੇਸ਼ ਜਿਹੜੇ ਨੇ ਉਹ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਦੇ ਦਿੱਤੇ ਗਏ ਨੇ ਕਿ ਪੂਰੇ ਮਸਲੇ ਦੀ ਬਰੀਕੀ ਦੇ ਨਾਲ ਜਾਂਚ।
ਕਿਹੜੇ ਸੁਰੱਖਿਆ ਦੇ ਪ੍ਰਬੰਧ ਸੀ ਔਰ ਇੱਥੇ ਸੁਰੱਖਿਆ ਦੇ ਪ੍ਰਬੰਧ ਕਿਉਂ ਨਹੀਂ ਕੀਤੇ ਗਏ? ਔਰ ਇਹ ਘਟਨਾ ਸਰੇਆਮ ਵਾਪਰਨੀ ਔਰ ਸਰੇ ਬਾਜ਼ਾਰ ਵਾਪਰਨੀ, ਇਹ ਸਰਕਾਰ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਉਹਨੂੰ ਸ਼ੰਕੇ 'ਚ ਪਾਉਂਦੀਆਂ ਹੈ, ਉਹਨੂੰ ਸ਼ੱਕ 'ਚ ਪਾਉਂਦੀਆਂ ਹੈ। ਅਸੀਂ ਸਰਕਾਰ ਕੋਲੋਂ ਜਵਾਬ ਮੰਗ ਰਹੇ ਹਾਂ ਕਿ ਸਰਕਾਰ ਜਵਾਬ ਦੇਵੇ ਔਰ ਜਿਹੜੇ ਵੀ ਕੋਈ ਜ਼ਿੰਮੇਵਾਰ ਅਧਿਕਾਰੀ ਦੇ ਖਿਲਾਫ ਕਾਰਵਾਈ ਹੋਵੇ।
ਸਭ ਲੱਗਦਾ ਕਿ ਇਹ ਪਲੈਨਿੰਗ ਦੇ ਨਾਲ ਸਾਰਾ ਕੁਝ ਕੀਤਾ ਗਿਆ। ਛੱਬੀ ਜਨਵਰੀ ਕਿਉਂ ਚੁਣੀ ਗਈ ਇਹ ਜਿਹੜੀ ਘਟਨਾ ਵਾਪਰੀ ਛੱਬੀ ਜਨਵਰੀ ਨੂੰ?
ਬਈ ਮੈਂ ਸਮਝਦਾ ਕਿ ਇਹ ਜਿਹੜੀ ਘਟਨਾ ਵਾਪਰੀ ਹੈ, ਇਹ ਅੱਜ ਜਦੋਂ ਕਿ ਗਣਤੰਤਰ ਦਿਵਸ ਲੋਕ ਜਿਹੜੇ ਆ ਮਨਾ ਰਹੇ ਆਪਣਾ, ਔਰ ਇੱਥੇ ਲੋਕ ਨਮਨ ਕਰਨ ਵਾਸਤੇ ਇਹ ਇੱਥੇ ਇਹ ਸ਼ਰਧਾਲੂ ਆਉਂਦੇ ਆ ਔਰ ਇੱਥੇ ਸੁਰੱਖਿਆ ਵਿਵਸਥਾ ਦੀ ਜ਼ਿੰਮੇਵਾਰੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਕੋਈ ਸੁਰੱਖਿਆ ਦਾ ਪ੍ਰਬੰਧ ਇੱਥੇ ਨਹੀਂ, ਕੋਈ ਆਦਮੀ ਨਹੀਂ ਔਰ ਸਰੇ ਬਾਜ਼ਾਰ ਸਰੇ ਦਿਨ ਚਿੱਟੇ ਦਿਨ ਦੇ ਵਿੱਚ ਇਹ ਘਟਨਾ ਨੂੰ ਅੰਜਾਮ ਦੇਣਾ, ਇਹ ਸਰਕਾਰ ਕਿਤੇ ਨਾ ਕਿਤੇ ਕਟਹਿਰੇ ਦੇ ਵਿੱਚ ਹੈ। ਅਸੀਂ ਸਰਕਾਰ ਕੋਲੋਂ ਜਵਾਬ ਮੰਗਣੇ ਆ ਔਰ ਸਰਕਾਰ ਇਹਦਾ ਜਵਾਬ ਦੇ ਔਰ ਸਰਕਾਰ ਇਹ ਜ਼ਿੰਮੇਵਾਰ ਹੈ।
ਕੱਲ ਮੰਤਰੀ ਸਾਹਿਬ ਵੀ ਅੱਜ ਕੁਲਦੀਪ ਸਿੰਘ ਧਾਲੀਵਾਲ, ਉਹਨੇ ਤੁਹਾਡੇ ਤੇ ਕਾਫੀ ਸਵਾਲ ਖੜੇ ਕੀਤੇ, ਕਾਂਗਰਸ ਦਾ ਕੰਮ ਹੀ ਆ ਅੱਗ ਤੇ ਹੋਰ ਕਿਉਂ ਪਾਣੀ।
ਦੇਖੋ, ਮੇਨਲੀ ਗੱਲ ਇਹ ਹੈ ਕਿ ਇਹ ਜਿਹੜੀ ਬਾਬਾ ਸਾਹਿਬ ਅੰਬੇਦਕਰ ਦੀ ਬੇਅਦਬੀਆਂ ਹੋ ਰਹੀਆਂ, ਕਿ ਇਹਨੂੰ ਉਹ ਜਾਇਜ਼ ਠਹਿਰਾ ਰਿਹਾ ਹੈ? ਕਿ ਉਹ ਧਾਰੀਵਾਲ ਠੀਕ ਕਹਿ ਰਿਹਾ ਕਿ ਜੋ ਕੁਝ ਹੋਇਆ, ਕਿ ਇਹਦਾ ਵਿਰੋਧ ਕਰਨਾ ਇਹ ਵਾਜਬ ਨਹੀਂ ਹੈ? ਇਹ ਪੂਰਾ ਦੇਸ਼ ਵਿਰੋਧ ਕਰੇਗਾ। ਅੱਜ ਅਸੀਂ ਬੰਦ ਦੀ ਕਾਲ ਦਿੱਤੀ ਹੈ, ਕਾਂਗਰਸ ਪਾਰਟੀ ਵੀ ਉਹਦਾ ਸਮਰਥਨ ਕਰ ਰਹੀ ਹੈ। ਅਸੀਂ ਬੰਦ ਦੀ ਕਾਲ ਦਿੱਤੀ ਹੈ। ਅਗਰ ਇਹ ਕਾਰਵਾਈ ਸਖਤ ਨਾ ਹੋਈ, ਅਸੀਂ ਕਿਹਾ ਕਿ ਪੂਰਾ ਦੇਸ਼ ਬੰਦ ਕਰਾਂਗੇ। ਇੱਥੇ ਗੱਲ ਖਲੋਣ ਵਾਲੀ ਨਹੀਂ ਹੈ, ਇਹ ਗੱਲ ਅੱਗੇ ਤੱਕ ਵਧੇਗੀ ਔਰ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਨੂੰ ਜਵਾਬ ਦੇਣਾ ਪਏਗਾ, ਸਰਕਾਰ ਕਟਹਿਰੇ 'ਚ ਖੜੀ ਹੋਏਗੀ।
ਮੁੱਖ ਮੰਤਰੀ ਦੇ ਵੱਲੋਂ ਟਵੀਟ ਕਰਕੇ ਕਿਹਾ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਕੋਈ ਵੀ ਦੋਸ਼ੀ ਹੋਵੇਗਾ।
ਬਈ ਮੈਂ ਤੁਹਾਨੂੰ ਇਹ ਕੀ ਕਿਹਾ, ਜਦੋਂ ਘਟਨਾ ਵਾਪਰ ਗਈ, ਇਹ ਘਟਨਾ ਹੋ ਗਈ, ਤਦ ਕਹਿ ਦਿਓ ਜੀ ਅਸੀਂ ਸਖਤ ਕਾਰਵਾਈ ਕਰਾਂਗੇ।
ਬਈ ਕਾਰਵਾਈ ਰੋਕਣ ਦੇ ਵਾਸਤੇ ਤੁਹਾਡਾ ਕੀ ਉਪਰਾਲਾ ਸੀ? ਕਾਰਵਾਈ ਜਿਹੜੀ ਕੀਤੀ ਗਈ, ਉਹਨੂੰ ਰੋਕਿਆ ਕਿਹਨੇ? ਉਹਦੇ ਖਿਲਾਫ ਕਾਰਵਾਈ ਕੀ ਕੀਤੀ ਹੈ ਔਰ ਕੌਣ ਲੋਕ ਅਫਸਰ ਜ਼ਿੰਮੇਵਾਰ ਹੈ, ਉਹ ਵੀ ਜਵਾਬ ਦੇਣ।
ਅੱਜ ਬੰਦ ਰਹੇਗਾ ਜੀ?
ਬਈ ਅੰਮ੍ਰਿਤਸਰ ਬੰਦ ਰਹੇਗਾ ਔਰ ਮੈਂ ਤੁਹਾਨੂੰ ਇਹ ਕਿਹਾ ਕਿ ਬੜੀ ਜਲਦੀ ਇਹ ਪੰਜਾਬ ਲੈਵਲ ਨਹੀਂ, ਪੂਰੇ ਦੇਸ਼ ਲੈਵਲ ਦੇ ਉੱਪਰ ਇਹ ਮੀਟਿੰਗਾਂ ਦਾ ਸਿਲਸਿਲਾ ਸਾਡਾ ਜਾਰੀ ਹੈ। ਔਰ ਅਸੀਂ ਇਹ ਜੇ ਕਾਰਵਾਈ ਸਰਕਾਰ ਨੇ ਨਹੀਂ ਕੀਤੀ ਔਰ ਸਰਕਾਰ ਦੀ ਨੀਅਤ 'ਚ ਇਸ ਤਰ੍ਹਾਂ ਖੋਟ ਰਹੀ ਤੇ ਇਹ ਪੂਰਾ ਦੇਸ਼
ਬਹੁਤ ਹੀ ਸਤਿਕਾਰਯੋਗ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਨਾਲ ਜਿਹੜੀ ਛੇੜਛਾੜ ਦੀ ਕੋਸ਼ਿਸ਼ ਕੀਤੀ ਹੈ ਇੱਕ ਵਿਅਕਤੀ ਵੱਲੋਂ, ਉਹ ਬਹੁਤ ਹੀ ਨਿੰਦਣਯੋਗ ਹੈ ਅਤੇ ਅਤੀ ਮੰਦਭਾਗੀ ਘਟਨਾ ਹੈ, ਕਿਉਂਕਿ ਉਹ ਸਾਰੇ ਸਾਡੇ ਭਾਰਤੀਆਂ ਵਾਸਤੇ, ਆਪਣੇ ਸਾਰਿਆਂ ਵਾਸਤੇ ਬਹੁਤ ਹੀ ਸਤਿਕਾਰਯੋਗ ਨੇ ਔਰ ਸਾਡੇ ਸੰਵਿਧਾਨ ਦੇ ਰਚੇਤਾ ਨੇ। ਉਸ ਦੇ ਵਿੱਚ ਮੈਂ ਇਹੀ ਦੱਸਣਾ ਚਾਹੁੰਦਾ ਕਿ ਪੁਲਿਸ ਵੱਲੋਂ ਇਸ ਸਬੰਧ ਵਿੱਚ ਐਫ ਆਈ ਆਰ ਨੰਬਰ ਛੇ ਮਿਤੀ ਛੇ ਛੱਬੀ ਇੱਕ ਪੱਚੀ ਈ ਡਿਵੀਜ਼ਨ ਥਾਣਾ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਦਰਜ ਕੀਤੀ ਜਾ ਚੁੱਕੀ। ਸਾਰੀਆਂ ਸਖਤ ਤੋਂ ਸਖਤ ਧਾਰਾਵਾਂ ਜੋ ਬਣਦੀਆਂ ਸੀ, ਉਹ ਲਾਈਆਂ ਗਈਆਂ ਨੇ ਔਰ ਜਿਹੜਾ ਮੁਲਜ਼ਮ ਹੈ ਉਹ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਜਿਹਦਾ ਨਾਮ ਹੈ ਆਕਾਸ਼ ਸਿੰਘ ਸਨ of Bhupinder Singh, Chunga Basti, Dharamkot, district Moga ਦਾ ਰਹਿਣ ਵਾਲਾ ਹੈ। ਇਹਦੇ ਉੱਤੇ ਅਸੀਂ ਸਪੈਸ਼ਲ ਟੀਮਸ ਲਾਈਆਂ ਹੈ, ਜਿਹੜੀਆਂ ਕਿ ਹਰ ਤਰ੍ਹਾਂ ਨਾਲ ਇਹਦੀ ਜਿਹੜੇ ਸਭ ਤੋਂ ਸਾਡੇ ਬੈਸਟ ਆਫੀਸਰ ਨੇ, ਉਹਦੀ ਇੰਟਰੋਗੇਸ਼ਨ ਕਰ ਰਹੇ ਨੇ ਔਰ ਜਿੰਨੇ ਵੀ ਐਵੀਡੈਂਸ ਹੈ, ਚਾਹੇ ਇਹਦੀ ਸਿੱਧੇ ਤੌਰ ਤੇ ਪੁੱਛਗਿੱਛ ਹੈ, ਚਾਹੇ ਕੋਈ ਟੈਕਨੀਕਲ ਹੈ, ਕਿਉਂਕਿ ਇਹਦਾ ਮੋਬਾਈਲ ਵੀ ਉਸ 'ਚ ਮਿਲਿਆ, ਹਰ ਤਰੀਕੇ ਨਾਲ ਅਸੀਂ ਸਾਇੰਟੀਫਿਕ ਤੌਰ ਤੇ ਵੀ ਇਹਦੀ ਅ, ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਸੋ that ਸਾਨੂੰ ਪਤਾ ਲੱਗ ਸਕੇ ਕਿ ਇਹਦੇ ਨਾਲ ਕੋਈ ਹੋਰ ਬੰਦੇ ਅਟੈਚ ਹੈ ਜਾਂ ਕੋਈ ਹੋਰ ਅ, ਪਿੱਛੇ ਕੋਈ ਇਹੋ ਜਿਹੀ ਵੱਡੀ ਕਨਸਪੀਰੇਸੀ ਤਾਂ ਨਹੀਂ। ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਔਰ ਮੈਂ ਸਭ ਨੂੰ, ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਗੁਰੂ ਨਗਰੀ ਦੇ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਫੇਅਰ ਔਰ ਵਧੀਆ ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਕਿਉਂਕਿ ਆਪਾਂ ਸਾਰੇ ਹੀ ਜਿਹੜੇ ਹੈ ਸਾਡੇ ਵਾਸਤੇ ਇਸ ਤੋਂ ਇੰਪੋਰਟੈਂਟ ਗੱਲ ਕੋਈ ਨਹੀਂ ਹੈ। ਇਹਦੇ ਜਿਹੜੀ ਅ, ਦੂਜੀ ਗੱਲ ਹੈ ਕਿ ਮੈਂ ਜੋ ਅੱਜ ਸਾਡੇ ਅ, ਭਰਾਵਾਂ ਨੇ ਬੰਦ ਦਾ ਕਾਲ ਦਿੱਤੀ ਹੈ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਸਾਰਿਆਂ ਨੂੰ, ਆਪਾਂ ਨੂੰ ਬਹੁਤ ਦੁੱਖ ਹੈ, ਪਰ ਆਪਾਂ ਸਾਰੇ ਸ਼ਾਂਤੀ ਬਰਕਰਾਰ ਰੱਖੀਏ, ਕਿਉਂਕਿ ਭਾਈਚਾਰਕ ਸਾਂਝ ਵਾਸਤੇ ਪੰਜਾਬ ਦੇ ਵਿੱਚ ਆਪਣੀ ਬਹੁਤ ਪਹਿਲਾਂ ਹੀ ਇੱਜ਼ਤ ਮਾਣ ਹੈ ਇਸ ਗੱਲ ਦਾ, ਆਪਾਂ ਸਾਰੇ ਇਕੱਠੇ ਰਹਿੰਦੇ ਆ। ਤੇ ਇਹਦੇ 'ਚ ਮੇਰੀ ਸਭ ਨੂੰ ਪੁਰਜ਼ੋਰ ਅਪੀਲ ਵੀ ਹੈ ਕਿ ਆਪਾਂ ਸ਼ਾਂਤੀ ਬਰਕਰਾਰ ਰੱਖੀਏ। ਅਸੀਂ ਪੁਲਿਸ ਵੱਲੋਂ ਜੋ ਵੀ ਇੰਤਜ਼ਾਮ ਨੇ ਉਹ ਵੀ ਨਾਲ ਕੀਤੇ ਫੈਸਿਲਿਟੇਟ ਕਰਨ ਵਾਸਤੇ ਲਾਅ ਐਂਡ ਆਰਡਰ ਨੂੰ, ਟ੍ਰੈਫਿਕ ਨੂੰ।
ਔਰ ਇਸ ਤੋਂ ਇਲਾਵਾ ਜਿਹੜੀ ਗੱਲ ਪ੍ਰੀਲਿਮਿਨਰੀ ਤੌਰ ਤੇ ਪੁੱਛਗਿੱਛ ਆਈ ਹੈ, ਜਿਹੜਾ ਆਕਾਸ਼ ਸਿੰਘ ਹੈਗਾ, ਇਹ ਸ਼ਡਿਊਲ ਕਾਸਟ ਕਮਿਊਨਿਟੀ ਨੂੰ, ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੈ। ਔਰ ਇਹਦੇ 'ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਉੱਥੇ ਕਿਸੇ ਅ, ਜਥੇਬੰਦੀ ਵੱਲੋਂ ਮੈਂ ਉਹ- ਉਹਨਾਂ ਨੂੰ ਉਹਨਾਂ ਨੇ ਕਿਤੇ ਅ, ਜਿਹੜੀ ਸਿਵਲ ਅਥਾਰਟੀਜ਼ ਨੂੰ ਉੱਥੇ ਪ੍ਰਤਿਮਾ ਦੇ ਉੱਤੇ ਸਫਾਈ ਵਗੈਰਾ ਕਰਨ ਵਾਸਤੇ ਪੌੜੀ ਮੰਗਵਾਈ ਸੀ ਔਰ ਉਸ ਤੋਂ ਬਾਅਦ ਉੱਥੇ ਸ਼ਾਮ ਨੂੰ ਫੰਕਸ਼ਨ ਵੀ ਰੱਖਿਆ ਸੀ। ਉਸ ਬਾਰੇ ਵੀ ਅਸੀਂ ਇਨਵੈਸਟੀਗੇਸ਼ਨ ਸਾਰੀ ਕਰਾਂਗੇ ਕਿ ਉਹ ਕਿਸ ਤਰੀਕੇ ਨਾਲ ਕਿਸੇ ਦੀ ਅਗਰ ਕੋਈ ਅਣਗਹਿਲੀ ਪਾਈ ਜਾਂਦੀ ਹੈ ਕਿਸੇ ਵੀ ਮੁਲਾਜ਼ਮ ਦੀ, ਉਸ ਤੇ ਵੀ ਸਖਤ ਕਾਰਵਾਈ ਕੀਤੀ ਜਾਏਗੀ। ਔਰ ਮੈਂ ਇਹ ਸਾਰਿਆਂ ਨੂੰ ਅਖੀਰ ਦੇ ਵਿੱਚ ਵਿਸ਼ਵਾਸ ਦਿਵਾਉਣਾ ਕਿ ਅਸੀਂ ਵਚਨਬੱਧ ਹਾਂ, ਆਪਾਂ ਸ਼ਾਂਤੀ ਵੀ ਬਰਕਰਾਰ ਰੱਖਣੀ ਹੈ ਗੁਰੂ ਨਗਰੀ 'ਚ ਵੀ, ਸਾਰੇ ਪੰਜਾਬ 'ਚ ਵੀ। ਔਰ ਦੂਸਰਾ ਜਿਹੜੇ ਦੁਸ਼ ਆਪਣੇ ਅਕਿਊਜ਼ਡ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੇ ਲਈ ਵਚਨਬੱਧਤਾ ਮੈਂ ਦੁਬਾਰਾ ਦੁਹਰਾਉਣਾ। ਕੱਲ ਜਿਹੜਾ।